ਇਸ ਵਕਤ ਦੀ ਇੱਕ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਤੇ ਖਬਰ ਜੁੜੀ ਹੋਈ ਹੈ ਨਾਭਾ ਰਿਆਸਤ ਦੇ ਨਵੇਂ ਬਣੇ ਰਾਜਾ, ਜੋ ਕਿ ਕੁੰਵਰ ਅਭੀ ਉਦੈ ਪ੍ਰਤਾਪ ਸਿੰਘ, ਜਦੋਂ ਜੇਲ੍ਹ ਦੇ ਵਿੱਚ ਜਾ ਕੇ ਜਗਤਾਰ ਸਿੰਘ ਹਵਾਰਾ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਉਸ ਤੋਂ ਬਾਅਦ ਦੋਨਾਂ ਦੇ ਵਿਚਕਾਰ ਕੀ ਸੰਵਾਦ ਹੁੰਦਾ ਹੈ, ਸਿੱਖ ਰਾਜ ਨੂੰ ਲੈ ਕੇ ਕਿਹੜੇ-ਕਿਹੜੀਆਂ ਚਰਚਾਵਾਂ ਉਹਨਾਂ ਵਿਚਕਾਰ ਹੁੰਦੀਆਂ ਨੇ, ਇਸ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਦੋਸਤੋ, ਅੱਜ ਆਪਾਂ ਜ਼ਿਕਰ ਕਰਾਂਗੇ ਪੰਜਾਬ ਦੀ ਇੱਕ ਮਹਾਨ ਸਿੱਖ ਰਿਆਸਤ ਨਾਭਾ ਰਿਆਸਤ ਦੇ ਬਾਰੇ। ਹੁਣ ਨਾਭਾ ਰਿਆਸਤ ਦੇ ਵਿੱਚ ਇੱਕ ਤਾਜ ਪੋਸ਼ੀ ਹੋਈ ਹੈ ਇੱਕ 15 ਸਾਲ ਦੇ ਨੌਜਵਾਨ ਬੱਚੇ ਦੀ। ਉਸ ਨੂੰ ਦੇਖ ਕੇ ਮਹਾਰਾਜਾ ਦਲੀਪ ਸਿੰਘ ਦੀ ਯਾਦ ਆਉਂਦੀ ਹੈ ਤੇ ਹਰ ਕੋਈ ਆਪਣੇ ਫੋਨਾਂ ਦੇ ਉੱਪਰ, ਹਰ ਕੋਈ ਆਪਣੇ ਫੇਸਬੁੱਕ ਆਈਡੀ ਦੇ ਉੱਪਰ ਇਹੀ ਸਟੋਰੀਆਂ ਲਾ ਰਿਹਾ ਹੈ ਕਿ ਐਤਕੀ ਦਲੀਪ ਸਿਆਂ ਤੂੰ ਰਾਜ ਕਰੇਂ ਜਦੋਂ ਸਿੱਖ ਰਾਜ ਆਵੇ। ਤੇ ਇੱਕ ਸਿੱਖ ਰਾਜ ਦੀ ਝਲਕ ਜਿਹੜੀ ਹੈ ਉਹ ਚਾਰੇ ਪਾਸੇ ਦੇਖਣ ਨੂੰ ਮਿਲੀ, ਸੁਣਨ ਨੂੰ ਮਿਲੀ। ਪਰ ਦੂਜੇ ਪਾਸੇ ਕਈ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਕਿ ਭਾਰਤ ਜਿਹੜਾ ਹੈ ਡੈਮੋਕ੍ਰੇਸੀ ਦੇਸ਼ ਹੈ, ਇੱਥੇ ਰਾਜਾ ਮਹਾਰਾਜਿਆਂ ਦੀ ਨਹੀਂ ਚੱਲੇਗੀ। ਪਰ ਉਹ ਸਿੱਖ ਰਿਆਸਤ, ਉਹ ਮਹਾਰਾਜਾ ਰਿਪੂ ਦਮਨ ਸਿੰਘ, ਜਦੋਂ ਪੰਜਾਬ ਦੇ ਸਾਰੇ ਰਾਜੇ ਅੰਗਰੇਜ਼ਾਂ ਦੇ ਨਾਲ ਰਲ ਗਏ ਤੇ ਮਹਾਰਾਜਾ ਰਿਪੂ ਦਮਨ ਸਿੰਘ ਕਦੇ ਵੀ ਅੰਗਰੇਜ਼ਾਂ ਦੇ ਨਾਲ ਨਹੀਂ ਰਲਿਆ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਇੱਕ ਮਹਾਨ ਸਿੱਖ ਰਿਆਸਤ ਨਾਭਾ ਰਿਆਸਤ ਬਾਰੇ। ਨਾਭਾ ਰਿਆਸਤ ਦੀ ਸਥਾਪਨਾ 18ਵੀਂ ਸਦੀ ਵਿੱਚ ਹੋਈ ਅਤੇ ਇਹ ਫੁਲਕੀਆ ਮਿਸਲ ਦਾ ਮਹੱਤਵਪੂਰਨ ਹਿੱਸਾ ਸੀ। ਇਸ ਰਿਆਸਤ ਦੇ ਸੰਸਥਾਪਕ ਰਾਜਾ ਹਮੀਰ ਸਿੰਘ ਸਨ, ਜਿਨ੍ਹਾਂ ਨੇ ਨਾਭਾ ਨੂੰ ਇੱਕ ਸੁਚੱਜੀ ਅਤੇ ਮਜ਼ਬੂਤ ਰਿਆਸਤ ਬਣਾਇਆ। ਨਾਭਾ ਦੇ ਸ਼ਾਸਕ ਸਿੱਖ ਧਰਮ ਨਾਲ ਡੂੰਘੀ ਸ਼ਰਧਾ ਰੱਖਦੇ ਸਨ। ਉਹ ਗੁਰਦੁਆਰਿਆਂ ਦੀ ਸੇਵਾ, ਧਾਰਮਿਕ ਕਾਰਜ ਅਤੇ ਹੋਰ ਲੋਕ ਭਲਾਈ ਦੇ ਕੰਮਾਂ ਵਿੱਚ ਅੱਗੇ ਰਹਿੰਦੇ ਸਨ। ਅੰਗਰੇਜ਼ੀ ਹਕੂਮਤ ਦੇ ਸਮੇਂ ਨਾਭਾ ਇੱਕ ਅਲੱਗ ਸਟੇਟ ਸੀ, ਪਰ 1947 ਵਿੱਚ ਭਾਰਤ ਦੀ ਆਜ਼ਾਦੀ ਤੋਂ ਬਾਅਦ ਇਹ ਪੰਜਾਬ ਰਾਜ ਵਿੱਚ ਸ਼ਾਮਲ ਹੋ ਗਈ। ਨਾਭਾ ਰਿਆਸਤ ਨੇ ਪੰਜਾਬ ਦੀ ਰਾਜਨੀਤੀ, ਸਿੱਖ ਇਤਿਹਾਸ ਅਤੇ ਸੱਭਿਆਚਾਰ ਨੂੰ ਇੱਕ ਨਵੀਂ ਦਿਸ਼ਾ ਦਿੱਤੀ।
ਅੱਜ ਵੀ ਨਾਭਾ ਆਪਣੀ ਇਤਿਹਾਸਕ ਵਿਰਾਸਤ ਦੇ ਲਈ ਜਾਣਿਆ ਜਾਂਦਾ ਹੈ, ਪਰ ਅੱਜ ਜੋ ਤਾਜਪੋਸ਼ੀ ਹੋਈ ਹੈ ਇੱਕ ਨਵੇਂ ਨੌਜਵਾਨ ਬੱਚੇ ਦੀ, ਮਹਾਰਾਜਾ ਕੁੰਵਰ ਉਦੈ ਪ੍ਰਤਾਪ ਸਿੰਘ, ਜੋ ਕਿ ਹਰ ਇੱਕ ਰਾਜਨੀਤਿਕ ਲੀਡਰ, ਇੱਥੋਂ ਤੱਕ ਕਿ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਉੱਥੇ ਪਹੁੰਚੇ ਅਤੇ ਉਸ ਤੋਂ ਇਲਾਵਾ ਜੋ ਕਿ ਹਰਿਆਣੇ ਦਾ ਮੁੱਖ ਮੰਤਰੀ ਅਤੇ punjab, ਰਾਜਸਥਾਨ ਤੋਂ ਵੱਡੇ ਵੱਡੇ ਰਜਵਾੜੇ, ਸ਼ਾਹੀ ਖਾਨਦਾਨ ਸਾਰੇ ਉੱਥੇ ਪਹੁੰਚੇ। ਸਾਰਿਆਂ ਨੇ ਦਸਤਾਰਬੰਦੀ ਦੇ ਪਹੁੰਚ ਕੇ ਸਾਰਿਆਂ ਨੇ ਵਧਾਈਆਂ ਦਿੱਤੀਆਂ ਤੇ ਉੱਥੇ ਹੀ ਕਈ ਲੋਕ ਸੋਸ਼ਲ ਮੀਡੀਆ ਦੇ ਉੱਪਰ ਵਿਦਵਾਨ ਬਣੇ ਬੈਠੇ ਨੇ ਕਿ ਭਾਰਤ ਡੈਮੋਕ੍ਰੇਸੀ ਦੇਸ਼ ਹੈ। ਅਗਲੇ ਰਾਜੇ ਮਹਾਰਾਜੇ ਸੀ, ਅਗਲਿਆਂ ਕੋਲ ਹੀਰਾ ਮਹਿਲ ਅਗਲਿਆਂ ਨੇ ਵਾਪਸ ਛੁਡਵਾਇਆ। ਅਗਲੇ ਆਪਦੀ ਤਖਤਪੋਸ਼ੀ ਕਰਨਗੇ, ਕਿਸੇ ਨੂੰ ਇਸ ਤੋਂ ਕੀ ਦਿੱਕਤ, ਕਿਸੇ ਨੂੰ ਕੀ ਪਰੇਸ਼ਾਨੀ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।